ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਲੂ। ਆਲੂ ਬਣਾਵਾਂਗੇ ਆਪਾਂ ਪਿਆਜ਼ ਲਸਣ ਤੋਂ ਬਗੈਰ। ਤੇ ਇੱਥੇ ਅਸੀਂ ਆਲੂ ਲੈ ਲਏ ਸੀ, ਆਲੂਆਂ ਨੂੰ ਆਪਾਂ ਉਬਾਲ ਲਿਆ ਸੀ ਤੇ ਆਲੂਆਂ ਨੂੰ ਆਪਾਂ ਕੱਟਣਾ ਨਹੀਂ ਤੇ ਆਪਾਂ ਆਲੂਆਂ ਨੂੰ ਹੱਥਾਂ ਦੇ ਨਾਲ ਹੀ ਇਸ ਤਰ੍ਹਾਂ ਐਡੇ ਐਡੇ ਆਪਾਂ ਪੀਸਾਂ ਦੇ ਵਿੱਚ ਹੱਥਾਂ ਦੇ ਨਾਲ ਹੀ ਇਹਨੂੰ ਕੱਟ ਦੇਵਾਂਗੇ। ਜ਼ਿਆਦਾ ਬਰੀਕ ਨਹੀਂ ਕਰਨੇ, ਜਿਹੜੇ ਆਪਾਂ ਉਬਾਲ ਕੇ ਆਲੂ ਬਣਾਈਏ ਉਹ ਆਪਾਂ ਕਰਦਣਾ ਨਹੀਂ ਕੱਟੇ ਜਾਂਦੇ। ਇਹ ਇਸ ਤਰ੍ਹਾਂ ਹੱਥਾਂ ਦੇ ਨਾਲ ਹੀ ਆਪਾਂ ਤੋੜ ਕੇ ਇਹਨਾਂ ਨੂੰ ਤੇ ਇਹਨਾਂ ਨੂੰ ਤੜਕਾ ਲਾਵਾਂਗੇ। ਇੱਥੇ ਸਾਰੇ ਆਲੂ ਆਪਾਂ ਕੱਟ ਲਏ ਸੀ। ਗੈਸ ਦੇ ਉੱਪਰ ਆਪਾਂ ਕੜਾਈ ਰੱਖ ਲਈ ਸੀ ਤੇ ਕੜਾਈ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇੱਥੇ ਪਾਵਾਂਗੇ ਆਪਾਂ ਜੀਰਾ ਤੇ ਇੱਕ ਤੇਜ ਪੱਤਰ, ਇਹਨਾਂ ਨੂੰ ਭੁੰਨ ਲਵਾਂਗੇ। ਜੀਰਾ ਭੁੰਨ ਹੋ ਗਿਆ, ਹੁਣ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਨੂੰ ਮੈਂ ਕੁੱਟ ਲਿਆ ਸੀ। ਇੱਕ ਚਮਚਾ ਪਾ ਦਾਂਗੇ ਆਪਾਂ ਮੇਥੀ ਦਾਣਾ, ਇੱਕ ਚਮਚਾ ਸਾਬਤ ਧਨੀਆ, ਸਾਬਤ ਧਨੀਆ ਨੂੰ ਮੈਂ ਕੁੱਟ ਲਿਆ ਸੀ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਇੱਥੇ ਹਰੀਆਂ ਮਿਰਚਾਂ ਨੂੰ ਪਾ ਦਾਂਗੇ, ਹਰੀਆਂ ਮਿਰਚਾਂ ਕੁੱਟ ਲਈਆਂ ਸੀ ਆਪਾਂ। ਇੱਕ ਚਮਚਾ ਆਪਾਂ ਪਾਵਾਂਗੇ ਨਮਕ, ਘੱਟ ਕਾਲੀ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ ਕਲਰ ਦੇਣ ਵਾਸਤੇ। ਇੱਕ ਚਮਚਾ ਪਾਵਾਂਗੇ ਧਨੀਆ ਪਾਊਡਰ। ਕਸਤੂਰੀ ਮੇਥੀ ਪਾ ਕੇ, ਟਮਾਟਰ ਪਾ ਕੇ ਮਸਾਲੇ ਨੂੰ ਮੈਂ ਮਿਕਸ ਕਰ ਲਿਆ ਸੀ ਤੇ ਪਾਵਾਂਗੇ ਹਲਦੀ ਪਾਊਡਰ, ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ, ਟਮਾਟਰ ਜਲਦੀ ਸੌਫਟ ਹੋ ਜਾਣਗੇ। ਮਸਾਲੇ ਨੂੰ ਹੁਣ ਪਕਾ ਲਵਾਂਗੇ। ਮਸਾਲਿਆਂ ਨੂੰ ਮੈਂ ਪੰਜ ਕੁ ਮਿੰਟ ਪਕਾ ਲਿਆ ਸੀ ਤੇ ਮਸਾਲਾ ਭੁੰਨ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂ ਪਾ ਕੇ ਮਿਕਸ ਕਰ ਦੇਵਾਂਗੇ। ਆਲੂ ਪਾ ਕੇ ਮੈਂ ਦੋ ਤਿੰਨ ਮਿੰਟ ਵਾਸਤੇ ਆਲੂਆਂ ਨੂੰ ਪਕਾ ਲਿਆ ਸੀ ਤੇ ਇਹਨਾਂ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ।
ਪਾਣੀ ਪਾ ਕੇ ਮਿਕਸ ਕਰ ਦੇਵਾਂਗੇ ਆਲੂਆਂ ਨੂੰ। ਤੇ ਹੁਣ ਸਬਜ਼ੀ ਨੂੰ ਆਪਾਂ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਹਾਲੇ ਪੰਜ ਸੱਤ ਮਿੰਟ ਵਾਸਤੇ ਬਣਨ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਮੈਂ ਇੱਕ ਦੋ ਵਾਰੀ ਪਹਿਲੇ ਵੀ ਚੈੱਕ ਕਰ ਲਈ ਸੀ ਤੇ ਸਬਜ਼ੀ ਬਣ ਕੇ ਤਿਆਰ ਹੈ। ਅੱਧਾ ਚਮਚਾ ਪਾਵਾਂਗੇ ਆਪਾਂ ਗਰਮ ਮਸਾਲਾ। ਗੈਸ ਨੂੰ ਬੰਦ ਕਰ ਦੇਵਾਂਗੇ। ਇੱਕ ਚਮਚਾ ਪਾਵਾਂਗੇ ਅੰਬਚੂਰ ਪਾਊਡਰ। ਇਹ ਸਬਜ਼ੀ 'ਚ ਜ਼ਰੂਰ ਅੰਬਚੂਰ ਪਾਊਡਰ ਪਾਇਓ, ਖੱਟੀ ਮਿੱਠੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਹੁਣ ਪਾ ਦੇਵਾਂਗੇ ਆਪਾਂ ਧਨੀਆ। ਸਬਜ਼ੀ ਨੂੰ ਮਿਕਸ ਕਰ ਦੇਵਾਂਗੇ। ਤੇ ਇਹ ਸਬਜ਼ੀ ਪੂੜੀ ਦੇ ਨਾਲ, ਪਰੌਂਠੇ ਦੇ ਨਾਲ ਬਹੁਤ ਟੇਸਟ ਲੱਗਦੀ ਹੈ। ਤੇ ਸਬਜ਼ੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਸਬਜ਼ੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਇਹਨੂੰ ਆਪਾਂ ਬੋਲ 'ਚ ਪਾ ਦੇਵਾਂਗੇ। ਜੇ ਤੁਹਾਨੂੰ ਬਿਨਾਂ ਪਿਆਜ਼ ਲਸਣ ਤੋਂ ਆਲੂਆਂ ਦੀ ਸਬਜ਼ੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।